ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ ਜੀ ਅੰਬਾਲਾ ਜ਼ਿਲ੍ਹੇ ਵਿੱਚ ਪੈਂਦਾ ਹੈ ਜੀ। ਸਾਡੇ ਪਰਿਵਾਰ ਵਿੱਚ ਇੱਕ ਵਿਆਹ ਸੀ, ਉਹਦੇ ਵਿੱਚ ਇੱਕ ਮੁੰਡਾ ਰਿਸ਼ਤੇਦਾਰਾਂ ਦੇ ਅੱਗੇ ਤੋਂ ਅੱਗੇ ਆਇਆ ਅਤੇ ਕਹਿਣ ਲੱਗੇ ਵੀ ਭਾਈ ਇਹ ਬੋਲਦਾ ਨਹੀਂ, ਪੰਜ ਸਾਲ ਦਾ ਹੋ ਗਿਆ, ਇਹ ਹੁਣ ਤੱਕ ਬੋਲਣ ਨਹੀਂ ਲੱਗਿਆ। ਕਹਿੰਦੇ ਵੀ ਦੁਨੀਆ 'ਚ ਫਿਰ ਲਿਆ ਅਸੀਂ, ਜਿੱਥੇ ਤੱਕ ਸਾਡੀ ਵਾਹ ਲੱਗਦੀ ਸੀ, ਪਰ ਇਹ ਬੱਚਾ ਬੋਲਿਆ ਨਹੀਂ। ਜੋ ਵੀ ਕਿਸੇ ਨੇ ਕਿਹਾ ਅਸੀਂ ਉਹ ਕੀਤਾ, ਪਰ ਪਰ ਇਹ ਬੱਚਾ ਬੋਲਿਆ ਨਹੀਂ। ਪੰਜ ਸਾਲ ਦਾ ਟਾਈਮ ਬਹੁਤ ਹੁੰਦਾ ਸੰਗਤ ਜੀ। ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਭਾਈ ਪੰਜੋਖਰਾ ਸਾਹਿਬ ਗੁਰਦੁਆਰਾ ਸਾਹਿਬ ਜਾਓ, ਸਰੋਵਰ 'ਚ ਇਸ਼ਨਾਨ ਕਰਾਓ ਬੱਚੇ ਨੂੰ ਸ਼ਰਧਾ ਅਤੇ ਭਾਵਨਾ ਨਾਲ, ਵੀ ਸਾਨੂੰ ਪੂਰਾ ਵਿਸ਼ਵਾਸ ਹੈ ਸਾਡੇ ਗੁਰੂ 'ਤੇ ਕਿ ਇਹ ਠੀਕ ਹੋਏਗਾ। ਪਹਿਲਾਂ ਤਾਂ ਉਹ ਮੰਨੇ ਨਹੀਂ, ਕਹਿੰਦੇ ਅਸੀਂ ਤਾਂ ਬਹੁਤ ਦਵਾਈਆਂ ਬੂਟੀਆਂ ਕਰਵਾ ਲਈਆਂ, ਝਾੜੇ ਕਰਵਾ ਲਏ ਅਸੀਂ, ਪਰ ਇਹ ਬੋਲਣ ਨਹੀਂ ਲੱਗਿਆ। ਅਸੀਂ ਕਿਹਾ ਚਲੋ ਤੁਸੀਂ ਸਾਡੇ ਕਹੇ 'ਤੇ ਇੱਕ ਵਾਰ ਸ਼ਰਧਾ ਭਾਵਨਾ ਨਾਲ ਜਾ ਕੇ ਆਓ ਵੀ ਬੱਚਾ ਅਸੀਂ ਸਾਨੂੰ ਵਿਸ਼ਵਾਸ ਹੈ ਸਾਡੇ ਸ਼੍ਰੀ ਹਰਕ੍ਰਿਸ਼ਨ ਜੀ 'ਤੇ ਕਿ ਇਹ ਜ਼ਰੂਰ ਠੀਕ ਹੋਏਗਾ। ਚਲੋ ਜੀ, ਉਹਨਾਂ ਨੇ ਫਿਰ ਸ਼ੁਰੂ ਕਰਤਾ। ਉਹਨਾਂ ਨੇ ਸੱਤ ਐਤਵਾਰ ਇਸ਼ਨਾਨ ਕਰਿਆ, ਸ਼ਰਧਾ ਭਾਵ ਨਾਲ ਕੜਾਹ ਪ੍ਰਸ਼ਾਦ ਦੇਗ ਲੈ ਕੇ ਗਏ ਅਤੇ ਸੱਤ ਇਤਵਾਰ ਹੋਏ ਵੀ ਨਹੀਂ ਸੀ, ਛੇ ਹੋਏ ਤੇ ਸ਼ਾਇਦ, ਬੱਚਾ ਪਾਪਾ ਮੰਮੀ ਕਹਿਣ ਲੱਗ ਗਿਆ। ਅਸੀਂ ਬਹੁਤ ਹੈਰਾਨ ਹੋਏ, ਉਹ ਵਿਚਾਰੇ ਬਹੁਤ, ਸਾਨੂੰ ਤਾਂ ਪਤਾ ਹੀ ਸੀ ਕਿ ਪਹਿਲਾਂ ਸਾਡੇ ਨਾਲ ਹੋਇਆ ਸੀ, ਇੱਕ ਮੇਰਾ ਭਾਣਜਾ ਸੀ, ਉਹ ਬੋਲਣ ਲੱਗ ਗਿਆ ਸੀ। ਚਲੋ ਉਹ ਬੜੇ ਵਿਚਾਰੇ, ਉਹਨਾਂ ਨੂੰ ਹੋਰ ਸ਼ਰਧਾ ਹੋ ਗਈ, ਬਹੁਤ ਸ਼ਰਧਾ ਹੋ ਗਈ। ਉਹਨਾਂ ਨੇ ਹੁਣ ਉਹ ਦੱਸਦੇ ਆ ਸਭ ਨੂੰ ਵੀ ਤੁਸੀਂ ਜਾ ਉੱਥੇ ਜਾਓ, ਤੁਸੀਂ ਕਿਤੇ ਨਾ ਜਾਓ, ਦਵਾਈ ਬੂਟੀ ਨਾ ਲਓ, ਵਾਹਿਗੁਰੂ ਵਿਸ਼ਵਾਸ ਕਰੋ। ਸੰਗਤ ਜੀ, ਤੁਸੀਂ ਸੱਚ ਨਹੀਂ ਮੰਨਣਾ, ਉਹਨਾਂ ਨੇ ਫਿਰ ਹਫ਼ਤੇ ਵਿੱਚ ਦੋ ਵਾਰ ਲੱਗ ਗਿਆ ਆਉਣ, ਕਿਉਂ ਵਿਸ਼ਵਾਸ ਵੱਧ ਗਿਆ ਵਾਹਿਗੁਰੂ 'ਤੇ। ਅੱਜ ਉਹ ਬੇਟਾ ਸ਼ਾਦੀਸ਼ੁਦਾ ਏ, ਉਹਦੇ ਦੋ ਬੱਚੇ ਆ ਅੱਗੇ। ਅਤੇ ਇਸ ਗੱਲ ਦਾ ਨਿਚੋੜ ਇਹ ਨਿਕਲਦਾ ਹੈ ਕਿਉਂਕਿ ਆਪਾਂ ਜੇ ਸ਼ਰਧਾ ਭਾਵਨਾ ਨਾਲ, ਵਿਸ਼ਵਾਸ ਨਾਲ ਆਪਣੇ ਗੁਰੂ ਮਹਾਰਾਜ ਕੋਲ ਜਾਂਦੇ ਹਾਂ ਤਾਂ ਸਾਡੀ ਜ਼ਰੂਰ ਸੁਣਦੇ ਹੈ। ਅਸੀਂ ਸਾਨੂੰ ਤਾਂ ਬਹੁਤ ਵਿਸ਼ਵਾਸ ਹੈ। ਅਸੀਂ ਤਾਂ ਪਹਿਲੇ ਪੂਰੇ ਹਰੇਕ ਸੰਡੇ ਨੂੰ ਜਾਂਦੇ ਸੀ। ਸਾਡੇ ਸਾਰੇ ਵਾਹਿਗੁਰੂ ਜੀ ਨੇ ਕੰਮ ਪੂਰੇ ਕੀਤੇ ਆ, ਕਾਰਜ ਰਾਸ ਕੀਤੇ ਆ, ਸਭ ਸਭ ਕੁਛ ਠੀਕ ਹੋਇਆ। ਇਸ ਕਰਕੇ ਸ਼ਰਧਾ ਅਤੇ ਭਾਵਨਾ ਜ਼ਰੂਰ ਰੱਖਣੀ ਹੁੰਦੀ ਹੈ, ਤਾਂ ਸਾਡੇ ਤਾਂ ਸਾਰੇ ਕਾਰਜ ਰਾਸ ਹੋਏ। ਵਾਹਿਗੁਰੂ ਜੀ।